ਕੱਟੀ ਹੋਈ ਹੈ ਜਦੋਂ।
ਮੈਂ ਕਿ ਚਾਹ ਬਣਾਉਣੀ। ਮੇਰਾ ਨਾਮ ਨਵਦੀਪ ਸਿੰਘ, ਇੰਚਾਰਜ ਸਰਕਾਰੀ ਐਲੀਮੈਂਟਰੀ ਸਕੂਲ ਚਵਿੰਡਾ ਦੇਵੀ।
ਕੀ ਮਾਮਲਾ ਸਾਰਾ ਇਹ ਅੱਜ ਚੋਰੀ?
ਮਾਮਲਾ ਸਰ ਇਦਾਂ ਜੀ ਕਿ ਜਦੋਂ ਤੋਂ ਮਤਲਬ ਕਿ ਸਕੂਲ ਲੱਗਾ ਜਨਵਰੀ ਮਹੀਨੇ ਵਿੱਚ ਛੁੱਟੀਆਂ ਤੋਂ ਬਾਅਦ, ਉਸ ਤੋਂ ਬਾਅਦ ਸਕੂਲ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ। ਪਹਿਲਾਂ ਦੋ ਕਲਾਸਰੂਮ ਦੇ ਵਿੱਚੋਂ ਵਾਇਰਿੰਗ ਚੋਰੀ ਹੋਈ ਆ, ਫਿਰ ਉਸ ਤੋਂ ਬਾਅਦ ਸਕੂਲ ਦੀ ਰਸੋਈ ਵਿੱਚੋਂ ਬਰਤਨ ਚੋਰੀ ਹੋਏ ਆ।
ਉਸ ਤੋਂ ਬਾਅਦ ਲਗਾਤਾਰ ਚੋਰੀਆਂ ਦੇ ਵਿੱਚ ਉਹਨਾਂ ਨੇ ਬਾਥਰੂਮ ਦੀ ਫਿਟਿੰਗ, ਯੂਰੀਨਲਸ ਵਗੈਰਾ ਸਾਰੇ ਉਹਨਾਂ ਨੇ ਭੰਨ ਦਿੱਤੇ ਆ। ਸਕੂਲ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ। ਜਿਹੜੀ ਕੱਲ ਚੋਰੀ ਹੋਈ ਆ ਜੀ, ਉਹਦੇ ਵਿੱਚ ਉਹਨਾਂ ਨੇ ਸਕੂਲ ਦੀ ਬਾਰੀ ਭੰਨੀ ਆ ਤੇ ਬਾਰੀ ਭੰਨ ਕੇ ਉਹਦੇ ਵਿੱਚੋਂ ਐਂਟਰ ਹੋਏ ਆ ਤੇ ਐਂਟਰ ਹੋ ਕੇ ਉਹਨਾਂ ਨੇ ਆਪਣਾ ਸਕੂਲ ਦਾ ਜਿਹੜਾ ਚਾਵਲ ਸੀ ਡਰਮ ਦੇ ਵਿੱਚ, ਉਹ ਚੋਰੀ ਕੀਤੇ ਆ ਤੇ ਨਾਲ ਹੀ ਜਿਹੜੇ ਬਰਤਨ ਸੀ, ਸਿਲੰਡਰ ਸੀ, ਦੋ ਪਤੀਲੇ ਸੀ, ਦੋ ਕੜਾਹੀਆਂ ਸੀ, ਇੱਕ ਸਕੂਲ ਦਾ ਕੂਕਰ ਸੀ ਸਟੀਲ ਦਾ, ਉਹ ਕਾਫੀ ਬਰਤਨ ਜਿਹੜੇ ਆ ਉਹਨਾਂ ਨੇ ਚੋਰੀ ਕੀਤੇ ਆ।
ਜੀ, ਜਿੱਦਾਂ ਜ਼ਿਕਰ ਕੀਤਾ ਜੀ, ਸੱਤ ਵਾਰ ਚੋਰੀ ਹੋ ਚੁੱਕੀ ਹੈ ਤੇ ਇਸ ਸੰਬੰਧੀ ਕੋਈ ਸ਼ਿਕਾਇਤ ਕੀਤੀ ਹੈ ਜੀ?
ਹਾਂਜੀ।
ਕੀ ਕਾਰਵਾਈ ਕੀਤੀ ਗਈ ਪੁਲਿਸ ਪ੍ਰਸ਼ਾਸਨ ਵੱਲੋਂ?
ਜਦੋਂ ਵੀ ਚੋਰੀ ਦੀ ਘਟਨਾ ਹੋਈ ਆ, ਸੱਤ ਵਾਰ ਚੋਰੀ ਦੀ ਘਟਨਾ ਹੋ ਗਈ ਹੈ, ਤੁਹਾਨੂੰ ਦੱਸਣਾ ਚਾਹੁੰਦਾ ਮੈਂ। ਅੱਜ ਜਿਹੜੀ ਚੋਰੀ ਹੋਈ ਹੈ, ਸੱਤਵੀਂ ਵਾਰ ਹੋਈ ਆ। ਜਦੋਂ ਵੀ ਚੋਰੀ ਦੀ ਘਟਨਾ ਹੁੰਦੀ ਆ, ਉਸ ਤੋਂ ਬਾਅਦ ਨਾਲ ਦੀ ਨਾਲ ਹੀ ਮੈਂ ਚੌਂਕੀ ਇੰਚਾਰਜ ਨੂੰ ਫੋਨ ਕਰਦਾ, ਪਿੰਡ ਦੇ ਮੋਹਤਬਰਾਂ ਨੂੰ ਫੋਨ ਕਰਦਾ ਕਿ ਆ ਕੇ ਇੱਥੇ ਮੌਕਾ ਵੇਖਿਆ ਜਾਵੇ ਤੇ ਨਾਲ ਦੀ ਨਾਲ ਹੀ ਮੈਂ ਦਰਖਾਸਤ ਵੀ ਦਿੰਦਾ ਰਿਹਾ। ਉਸ ਤੋਂ ਬਾਅਦ ਸ਼ਨੀਵਾਰ ਉਹਨਾਂ ਨੇ FIR ਜਿਹੜੀ ਹੈਗੀ ਆ ਦਰਜ ਕੀਤੀ ਆ, ਪਰ FIR ਦਰਜ ਕਰਨ ਤੋਂ ਬਾਅਦ ਵੀ ਕੱਲ ਫਿਰ ਚੋਰੀ ਹੋ ਗਈ ਆ। ਤੇ ਇਹ ਮਤਲਬ ਕਿ ਕਹਿ ਲਓ ਕਿ ਸਕੂਲ ਦਾ ਇੱਕ ਵਿੱਦਿਆ ਦਾ ਮੰਦਿਰ ਆ, ਜਿਹਦੇ ਵਿੱਚ ਇਹੋ ਜਿਹਾ ਕੰਮ ਹੋ ਰਿਹਾ, ਜਿਹਦੇ ਨਾਲ ਅਧਿਆਪਕ ਵੀ ਦੁਖੀ ਆ ਤੇ ਬੱਚੇ ਵੀ ਦੁਖੀ ਆ।
ਕੀ ਕਾਰਨ ਕੀ ਸਮਝਦੇ ਹੋ ਜਿਹੜੀ ਆ ਚੋਰੀ ਟ੍ਰੇਸ ਨਹੀਂ ਕੀਤੀ ਜਾ ਰਹੀ, ਸੱਤ ਵਾਰ ਚੋਰੀ ਹੋ ਚੁੱਕੀ ਹੈ?
ਹੁਣ ਕਹਿ ਲਓ ਕਿ ਅਸੀਂ ਤੇ ਦਰਖਾਸਤ ਦੇ ਰਹੇ ਆ। ਸਰਕਾਰ ਅੱਗੇ ਸਾਡੀ ਇਹੀ ਮੰਗ ਆ ਕਿ ਜਿਹੜਾ ਸਕੂਲ ਦਾ ਪ੍ਰਬੰਧ ਵਾ, ਅਸੀਂ ਤਾਂ ਹੀ ਵਧੀਆ ਤਰੀਕੇ ਨਾਲ ਚਲਾ ਸਕਦੇ ਆ ਜੇ ਅਸੀਂ ਸੁਰੱਖਿਅਤ ਹੋਈਏ, ਬੱਚੇ ਸੁਰੱਖਿਅਤ ਹੋਣ। ਹੁਣ ਸਕੂਲ ਦੇ ਵਿੱਚ ਬਿਜਲੀ ਵੀ ਬੰਦ ਹੈਗੀ ਆ, ਸਕੂਲ ਦੇ ਵਾਸ਼ਰੂਮ ਵੀ ਬੰਦ ਆ, ਰਸੋਈ ਵੀ ਪ੍ਰਭਾਵਿਤ ਹੋਈ ਆ। ਹੁਣ ਕਿਸੇ ਤਰ੍ਹਾਂ ਅਸੀਂ ਅੱਜ ਮਿਡ ਡੇ ਮੀਲ ਜਿਹੜਾ ਚਲਾਇਆ ਹੋਇਆ ਵਾ, ਪਰ ਕੀ ਪਤਾ ਕੱਲ ਚੋਰੀ ਫਿਰ ਹੋ ਜੇ, ਜਿਹੜਾ ਬਾਕੀ ਸਮਾਨ ਆ ਉਹ ਵੀ ਚੋਰ ਲੈ ਜਾਣ। ਹੁਣ ਅਸੀਂ ਘਰੋਂ ਲੈ ਕੇ ਸਮਾਨ ਆ ਰਹੇ ਆ, ਘਰੋਂ ਕੂਕਰ ਲਿਆ ਪ੍ਰਬੰਧ ਕੀਤਾ ਵਾ, ਘਰੋਂ ਸਿਲੰਡਰ ਦਾ ਪ੍ਰਬੰਧ ਕੀਤਾ, ਪਰ ਇਸ ਤਰ੍ਹਾਂ ਅਸੀਂ ਨਿੱਜੀ ਰੂਪ ਦੇ ਵਿੱਚ ਬਹੁਤ ਖਰਚਾ ਕਰ ਰਹੇ ਹਾਂ, ਪਰ ਸਾਨੂੰ ਮਤਲਬ ਕਿ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੋਈ ਵੀ ਸਹਾਇਤਾ ਨਹੀਂ ਹੋ ਰਹੀ।
ਹੁਣ ਮੰਗ ਕੀ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਕਿ ਅਸੀਂ ਪੜ੍ਹਾਉਣਾ ਚਾਹੁੰਦੇ ਹਾਂ, ਸਾਨੂੰ ਪੜ੍ਹਾਉਣ ਦਾ ਜਿਹੜਾ ਸਹੀ ਮਾਹੌਲ ਜਿਹੜਾ ਸਿਰਜਿਆ ਜਾਵੇ ਕਿ ਅਸੀਂ ਸਕੂਲ ਵਿੱਚ ਆਈਏ ਤੇ ਸਕੂਲ ਵਿੱਚ ਆ ਕੇ ਬੱਚਿਆਂ ਨੂੰ ਵਿੱਦਿਆ ਦਈਏ। ਪਰ ਇਹੋ ਜਿਹੇ ਮਾਹੌਲ ਵਿੱਚ ਜਿਹੜਾ ਸਾਨੂੰ ਵੀ ਟੈਨਸ਼ਨ ਹੁੰਦੀ ਆ, ਵਿਦਿਆਰਥੀਆਂ ਨੂੰ ਟੈਨਸ਼ਨ ਹੁੰਦੀ ਆ, ਵਿਦਿਆਰਥੀਆਂ ਦੇ ਮਾਪਿਆਂ ਨੂੰ ਟੈਨਸ਼ਨ ਹੁੰਦੀ ਆ।
ਕਿੰਨੇ ਚੁੱਕੇ ਤੁਸੀਂ ਅੱਜ? ਦੋ। ਕਰਨਵੀਰ, ਕਰਨ ਦਾ ਨਹੀਂ ਪਤਾ।